ਆਸਟ੍ਰੇਲੀਆ ਦੀ ਇੱਕ ਮੈਗਜ਼ੀਨ ਦੇ ਵੱਲੋਂ ਵਿਸ਼ਵ ਦੇ 10 ਜੇਤੂ ਜਰਨੈਲਾਂ ਦੇ ਨਾਮ ਪ੍ਰਕਾਸ਼ਿਤ ਕੀਤੇ ਗਏ। ਇਹਨਾਂ 10 ਜੇਤੂ ਜਰਨੈਲਾਂ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਪਰ ਇੱਕ ਸਿੱਖ ਜਰਨੈਲ ਦਾ ਨਾਮ ਆਉਂਦਾ ਹੈ ਔਰ ਦੂਸਰੇ ਤੇ ਤੀਸਰੇ ਨੰਬਰ ਦੇ ਉੱਪਰ ਚੰਗੇਜ਼ ਖਾਂ ਤੇ ਸਿਕੰਦਰ ਵਰਗਿਆਂ ਦੇ ਨਾਮ ਆਉਂਦੇ ਹੈ। ਇਹ ਪਹਿਲੇ ਨੰਬਰ ਤੇ ਆਉਣ ਵਾਲਾ ਸਿੱਖ ਜਰਨੈਲ ਕੌਣ ਹੈ? ਇਹ ਉਹੀ ਸਿੱਖ ਜਰਨੈਲ ਹੈ ਜਿੱਥੇ ਜਾ ਕੇ ਅਮਰੀਕਾ ਨੇ 20 ਸਾਲ ਆਪਣੇ ਫੌਜੀ ਜਵਾਨ ਮਰਵਾਉਣ ਤੋਂ ਬਾਅਦ ਹੱਥ ਖੜੇ ਕਰਕੇ ਜਿਹੜਾ ਸੀ ਅਫਗਾਨਿਸਤਾਨ ਨੂੰ ਛੱਡ ਦਿੱਤਾ। ਉੱਥੇ ਜਾ ਕੇ ਵੀ ਆਪਣੀ ਜਿੱਤ ਦੇ ਝੰਡੇ ਗੱਡਣ ਵਾਲਾ ਉਹ ਸਿੱਖ ਜਰਨੈਲ ਜਿਹਦਾ ਨਾਂ ਲੈ ਕੇ ਅੱਜ ਵੀ ਅਫਗਾਨ ਇਸਤਰੀਆਂ ਆਪਣੇ ਬੱਚਿਆਂ ਨੂੰ ਡਰਾਉਂਦੀਆਂ, ਚੁੱਪ ਸ਼ਾ ਚੁੱਪ ਹਰੀਆ ਰਾਂਗਲੇ। ਭਾਵ ਇਹ ਸੀ sardar Hari Singh nalwa. ਅੱਜ ਅਸੀਂ ਸਰਦਾਰ ਹਰੀ ਸਿੰਘ ਨਲਵੇ ਦੇ ਬਾਰੇ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਦਿਆਲ ਸਿੰਘ ਉੱਪਲ ਅਤੇ ਮਾਤਾ ਧਰਮ ਕੌਰ ਦੇ ਗ੍ਰਹਿ ਵਿਖੇ 1791 ਈਸਵੀ ਨੂੰ ਇੱਕ ਪੁੱਤਰ ਦਾ ਜਨਮ ਹੁੰਦਾ ਏ। ਇਹਦਾ ਨਾਮ ਰੱਖਿਆ ਜਾਂਦਾ ਏ ਹਰੀ ਸਿੰਘ। ਮਾਤਾ ਪਿਤਾ ਨੇ ਬੜੇ ਹੀ ਪਿਆਰ ਭਾਵਨਾ ਦੇ ਨਾਲ ਆਪਣੇ ਪੁੱਤਰ ਨੂੰ ਪਾਲਿਆ। ਸਰਦਾਰ ਗੁਰਦਿਆਲ ਸਿੰਘ ਜੀ ਜਿਹੜੇ ਸਨ, ਇਹ ਸ਼ੁਕਰਚੱਕੀਆ ਮਿਸਲ ਦੇ ਕੁੰਮੇਦਾਨ ਸੀ। ਸਰਦਾਰ ਹਰੀ ਸਿੰਘ ਦੀ ਉਮਰ ਅਜੇ 7 ਕੁ ਸਾਲ ਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਗੁਰਦਿਆਲ ਸਿੰਘ ਅਕਾਲ ਚਲਾਣਾ ਕਰ ਜਾਂਦੇ ਹੈ। ਜਦੋਂ ਸਰਦਾਰ ਗੁਰਦਿਆਲ ਸਿੰਘ ਅਕਾਲ ਚਲਾਣਾ ਕਰ ਗਏ ਤਾਂ ਹਰੀ ਸਿੰਘ ਜਿਹੜਾ ਸੀ ਉਹ ਆਪਣੇ ਮਾਮਾ ਜੀ ਦੇ ਕੋਲ ਆ ਜਾਂਦਾ ਹੈ ਤੇ ਮਾਮੇ ਨੇ ਫਿਰ ਉਹਨਾਂ ਨੂੰ ਵਿਦਿਆ ਜਿਹੜੀ ਦਿੱਤੀ, ਪੜ੍ਹਾਈ ਲਿਖਾਈ ਕਰਵਾਈ ਔਰ ਸ਼ਸਤਰ ਵਿਦਿਆ ਸਿਖਾਈ। 14 ਸਾਲ ਦੀ ਉਮਰ ਦੇ ਵਿੱਚ ਹਰੀ ਸਿੰਘ ਸ਼ਸਤਰ ਵਿਦਿਆ ਦੇ ਵਿੱਚ ਨਿਪੁੰਨ ਹੋ ਜਾਂਦਾ ਹੈ। 1805 ਈਸਵੀ ਦੇ ਵਿੱਚ ਜਦੋਂ ਸ਼ੇਰੇ ਪੰਜਾਬ Maharaja Ranjit Singh ਬਸੰਤ ਪੰਚਮੀ ਦੇ ਉੱਪਰ ਆਪਣਾ ਦਰਬਾਰ ਲਾ ਕੇ ਬੈਠੇ ਸੀ, ਜਿੱਥੇ ਆਣ ਕੇ ਵੱਖ-ਵੱਖ ਜਰਨੈਲ ਜਿਹੜੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਿਆ ਕਰਦੇ ਸੀ, ਉੱਥੇ ਆਣ ਕੇ ਹਰੀ ਸਿੰਘ ਨੇ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ। ਇੰਨੀ ਤੇਜ਼ੀ ਦੇ ਨਾਲ ਉਹਨਾਂ ਤਲਵਾਰ ਚਲਾਈ, ਉਹਨਾਂ ਨੇ ਘੋੜਸਵਾਰੀ ਕੀਤੀ ਕਿ Maharaja Ranjit Singh ਬੜੇ ਖੁਸ਼ ਹੁੰਦੇ ਆ। ਆਪਣੇ ਨਾਲ ਦੇ ਸਾਥੀਆਂ ਨੂੰ ਪੁੱਛਦੇ ਕਿ ਇਹ ਬੱਚਾ ਕੌਣ ਹੈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਸ਼ੁਕਰਚੱਕੀਆ ਮਿਸਲ ਦੇ ਕੁੰਮੇਦਾਨ ਸਰਦਾਰ ਗੁਰਦਿਆਲ ਸਿੰਘ ਦਾ ਪੁੱਤਰ ਹਰੀ ਸਿੰਘ ਹੈ। ਤਾਂ ਸ਼ੇਰੇ ਪੰਜਾਬ Maharaja Ranjit Singh ਨੇ ਆਪਣੇ ਗਲ ਦੇ ਵਿੱਚੋਂ ਇੱਕ ਸੋਨੇ ਦਾ ਕੈਂਠਾ ਲਾਹ ਕੇ ਹਰੀ ਸਿੰਘ ਨੂੰ ਦਿੱਤਾ ਤੇ ਨਾਲੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਤੈਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰਦਾ ਹਾਂ। ਹਰੀ ਸਿੰਘ ਜਿਹੜਾ ਸੀ Maharaja Ranjit Singh ਦੀ ਫੌਜ ਵਿੱਚ ਭਰਤੀ ਹੋ ਜਾਂਦਾ ਹੈ। ਫਿਰ Maharaja Ranjit Singh ਉਹਨੂੰ ਆਪਣਾ ਅੰਗ ਰੱਖਿਅਕ ਬਣਾ ਲੈਂਦੇ, ਆਪਣੇ ਨਾਲ ਹਰ ਵੇਲੇ ਰੱਖਦੇ। ਜਦੋਂ ਇੱਕ ਦਿਨ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ ਤੇ ਅਗਲੇ ਬੰਨਿਓ ਇੱਕ ਆਦਮਖੋਰ ਸ਼ੇਰ ਆ ਜਾਂਦਾ ਹੈ। ਸ਼ੇਰ ਨੇ ਬੜੀ ਤੇਜ਼ੀ ਦੇ ਨਾਲ ਝੜਫ ਮਾਰੀ ਤੇ ਅੱਗੋਂ ਸਰਦਾਰ ਹਰੀ ਸਿੰਘ ਨੇ ਜਿਹੜਾ ਸੀ ਅੱਗੋਂ ਆਪਣਾ ਬਚਾਅ ਕੀਤਾ। ਬੜੀ ਬਹਾਦਰੀ ਦੇ ਨਾਲ ਹਰੀ ਸਿੰਘ ਨੇ ਅੱਗੋਂ ਸ਼ੇਰ ਨੂੰ ਚਬਾੜੇ ਤੋਂ ਫੜ ਕੇ ਤੇ ਜਿਹੜਾ ਸੀ ਉਹਨੂੰ ਮਾਰ ਦਿੱਤਾ। ਜਦੋਂ Maharaja Ranjit Singh ਨੇ ਦੇਖਿਆ ਕਿ ਹਰੀ ਸਿੰਘ ਨੇ ਸ਼ੇਰ ਦਾ ਜਿਹੜਾ ਉਹ ਕਤਲ ਕਰ ਦਿੱਤਾ ਹੈ, ਜਦੋਂ Maharaja Ranjit Singh ਨੇ ਵੇਖਿਆ ਕਿ ਹਰੀ ਸਿੰਘ ਨੇ ਸ਼ੇਰ ਦਾ ਸ਼ਿਕਾਰ ਕਰ ਦਿੱਤਾ ਹੈ, ਤਾਂ ਉਸ ਵੇਲੇ Maharaja Ranjit Singh ਬੜੇ ਖੁਸ਼ ਹੁੰਦੇ ਆ ਤੇ ਨਾਲੇ ਕਹਿੰਦੇ ਆ ਕਿ ਸੁਣਿਆ ਸੀ ਨਲ ਰਾਜਾ ਸੀ ਜਿਹੜਾ ਸ਼ੇਰ ਦਾ ਸ਼ਿਕਾਰ ਕਰਿਆ ਕਰਦਾ ਸੀ, ਨਲ ਰਾਜੇ ਨੂੰ ਤੇ ਨਹੀਂ ਵੇਖਿਆ, ਪਰ ਅੱਜ ਤੋਂ ਬਾਅਦ ਤੂੰ ਹੀ ਸਾਡਾ ਨਲੂਆ ਹੈ। ਇਸ ਤਰ੍ਹਾਂ ਦੇ ਨਾਲ ਹਰੀ ਸਿੰਘ ਤੋਂ ਹਰੀ ਸਿੰਘ ਨਲੂਆ ਜਿਹੜਾ ਉਹ ਪ੍ਰਸਿੱਧ ਹੋ ਜਾਂਦਾ। ਫਿਰ ਹਰੀ ਸਿੰਘ ਨਲੂਆ ਨੇ ਵੱਖ-ਵੱਖ ਸਮੇਂ ਦੌਰਾਨ ਜਿਹੜੀਆਂ ਜੰਗਾਂ ਸੀ ਉਹ ਜਿੱਤਣੀਆਂ ਸ਼ੁਰੂ ਕੀਤੀਆਂ, ਉਹ ਕਸੂਰ ਦੀ ਜਿੱਤ ਹੋਵੇ, ਉਹ ਮੁਲਤਾਨ ਦੀ ਜਿੱਤ ਹੋਵੇ। ਫਿਰ ਹਰੀ ਸਿੰਘ ਨਲੂਆ ਜਿਹੜੇ ਸਨ ਉਹ ਕਸ਼ਮੀਰ ਵਾਲੇ ਪਾਸੇ ਨੂੰ ਧਿਆਨ ਕਰਦੇ ਆ। 2 ਸਾਲ ਜਾ ਕੇ ਕਸ਼ਮੀਰ ਦੇ ਗਵਰਨਰ ਰਹਿੰਦੇ ਆ। ਇੱਕੋ ਇੱਕ ਸਿੱਖ ਜਰਨੈਲ sardar Hari Singh nalwa ਸੀ ਜਿਹਨੂੰ Maharaja Ranjit Singh ਵੱਲੋਂ ਆਪਣੇ ਨਾਮ ਦੇ ਸਿੱਕੇ ਚਲਾਉਣ ਦੀ ਇਜਾਜ਼ਤ ਮਿਲੀ ਹੋਈ ਸੀ। ਤਾਂ ਹਰੀ ਸਿੰਘ ਨਲੂਏ ਨੇ ਆਪਣੇ ਨਾਮ ਦੇ ਸਿੱਕੇ ਵੀ ਜਾਰੀ ਕੀਤੇ ਜਿਹਦੇ ਉੱਪਰ ਲਿਖਿਆ ਸੀ ਅਕਾਲ ਸਹਾਏ ਹਰੀ ਸਿੰਘ। ਤਾਂ ਉਹ 2 ਸਾਲ ਜਿਹੜੇ ਆ ਕਸ਼ਮੀਰ ਦੇ ਗਵਰਨਰ ਰਹਿੰਦੇ ਆ ਤੇ ਉੱਥੇ ਉਹਨਾਂ ਨੇ ਇੱਕ ਇਹ ਵੀ ਐਲਾਨ ਕੀਤਾ ਸੀ ਕਿ ਜਿਨ੍ਹਾਂ ਨੂੰ ਜ਼ਬਰਦਸਤੀ ਦੂਸਰੇ ਧਰਮ ਦੇ ਵਿੱਚ ਤਬਦੀਲ ਕਰਵਾਇਆ ਗਿਆ ਹੈ, ਜਿਹੜਾ ਮਰਜ਼ੀ ਮਨੁੱਖ ਆਪਣੀ ਮਰਜ਼ੀ ਦੇ ਨਾਲ ਜਿਹੜੇ ਮਰਜ਼ੀ ਧਰਮ ਵਿੱਚ ਆ ਸਕਦਾ ਹੈ। ਤਾਂ ਉਸ ਵੇਲੇ ਦੇ ਨਾਲ ਬਹੁਤ ਸਾਰੇ ਲੋਕਾਂ ਨੇ ਆਪਣਾ ਧਰਮ ਜਿਹੜਾ ਉਹ ਤਬਦੀਲ ਕਰ ਲਿਆ ਸੀ, ਜਿਨ੍ਹਾਂ ਨੂੰ ਧੱਕੇ ਦੇ ਨਾਲ ਜਿਹੜਾ ਵਾ ਦੂਸਰੇ ਧਰਮ ਦੇ ਵਿੱਚ ਖੜਿਆ ਹੋਇਆ ਸੀ। ਤਾਂ ਫਿਰ ਉਸ ਵੇਲੇ ਦੇ ਨਾਲ ਸਰਦਾਰ ਹਰੀ ਸਿੰਘ ਨਲੂਏ ਦਾ ਧਿਆਨ ਹੁੰਦਾ ਹੈ ਜਮਰੌਦ ਵਾਲੇ ਪਾਸੇ, ਕਿਉਂਕਿ ਜਮਰੌਦ ਦਾ ਹੀ ਇੱਕ ਐਸਾ ਟਿਕਾਣਾ ਸੀ ਜਿਸ ਰਸਤੇ ਥਾਣੀ ਸਮੇਂ-ਸਮੇਂ ਦੇ ਉੱਪਰ ਭਾਰਤ ਦੇ ਉੱਪਰ ਹਮਲੇ ਹੁੰਦੇ ਆ ਰਹੇ ਸੀ। 712 ਦੇ ਵਿੱਚ ਪਹਿਲੀ ਵਾਰ ਮੁਹੰਮਦ ਬਿਨ ਕਾਸਮ ਨੇ ਭਾਰਤ ਦੇ ਉੱਪਰ ਹਮਲਾ ਕੀਤਾ ਸੀ, ਤਾਂ ਰਸਤਾ ਇਹੀ ਸੀ ਜਦੋਂ ਦਰਿਆਏ ਸਿੰਧ ਨੂੰ ਲੰਘ ਕੇ ਤੇ ਜਿਹੜੇ ਸੀ ਹਮਲਾਵਰ ਭਾਰਤ ਵਾਲੇ ਪਾਸੇ ਆਉਂਦੇ ਸੀ। ਤਾਂ ਉਸ ਤੋਂ ਬਾਅਦ ਸਮੇਂ-ਸਮੇਂ ਦੇ ਉੱਪਰ ਹਮਲਾਵਰਾਂ ਨੇ ਇਸੇ ਰਸਤੇ ਦੇ ਰਾਹੀਂ ਭਾਰਤ ਨੂੰ ਲੁੱਟਿਆ ਸੀ। ਅਹਿਮਦ ਸ਼ਾਹ ਅਬਦਾਲੀ ਤੱਕ ਇਧਰੋਂ ਹਮਲੇ ਜਿਹੜੇ ਉਹ ਜਾਰੀ ਰਹਿੰਦੇ ਆ। ਫਿਰ ਸਰਦਾਰ ਹਰੀ ਸਿੰਘ ਨਲੂਏ ਨੇ ਧਿਆਨ ਕੀਤਾ ਜਮਰੌਦ ਵਾਲੇ ਪਾਸੇ ਨੂੰ। ਜਮਰੌਦ ਦੇ ਵਿੱਚ ਜਾ ਕੇ ਉਹਨਾਂ ਨੇ ਜਿੱਤਣ ਤੋਂ ਬਾਅਦ ਜਿਹੜਾ ਸੀ ਉੱਥੇ ਇੱਕ ਕਿਲ੍ਹਾ ਉਸਾਰਿਆ ਜਿਹਦਾ ਨਾਂ ਰੱਖਿਆ ਫਤਿਹਗੜ੍ਹ ਸਾਹਿਬ। ਕਿਹਾ ਜਾਂਦਾ ਹੈ ਕਿ ਇਹ ਕਿਲ੍ਹਾ ਇੰਨਾ ਵੱਡਾ ਸੀ ਜਿਹਦੀ ਕੰਧ 12 ਫੁੱਟ ਚੌੜੀ ਤੇ 36 ਫੁੱਟ ਉੱਚੀ ਸੀ। ਇੰਨਾ ਵੱਡਾ ਕਿਲ੍ਹਾ ਜਿਹੜਾ ਬੜੀ ਜਲਦੀ ਦੇ ਨਾਲ ਸਰਦਾਰ ਹਰੀ ਸਿੰਘ ਨਲੂਏ ਨੇ ਜਿਹੜਾ ਉਹ ਉਸਾਰਿਆ ਸੀ। ਸਰਦਾਰ ਹਰੀ ਸਿੰਘ ਨਲੂਏ ਨੇ ਜਿਹੜਾ ਸੀ ਆਪਣੀ ਤਾਕਤ ਦੇ ਨਾਲ ਜਿਹੜਾ ਸੀ ਇੱਥੇ ਅਫਗਾਨਾਂ ਦੇ ਉੱਪਰ ਰਾਜ ਕੀਤਾ ਔਰ ਜਿੱਤ ਦਾ ਝੰਡਾ ਗੱਡਿਆ ਸੀ। ਤਾਂ ਉਸ ਵੇਲੇ ਦੇ ਨਾਲ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜਾ ਕਿਰਦਾਰ ਹੈ ਉਹ ਵੀ ਬਹੁਤ ਜ਼ਿਆਦਾ ਬਾਕਮਾਲ ਸੀ। ਜਦੋਂ ਬਾਨੋ ਆਣ ਕੇ ਕਹਿੰਦੀ ਹੈ ਕਿ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ, ਤਾਂ ਸਰਦਾਰ ਹਰੀ ਸਿੰਘ ਨਲੂਏ ਨੇ ਜਿਹੜਾ ਸੀ ਉਹਦੇ ਸਿਰ ਦੇ ਉੱਪਰ ਚਾਦਰ ਪਾ ਕੇ ਮੱਥਾ ਟੇਕ ਕੇ ਕਿਹਾ, ਲੈ ਫਿਰ ਅੱਜ ਤੋਂ ਬਾਅਦ ਮੈਨੂੰ ਹੀ ਆਪਣਾ ਪੁੱਤਰ ਜਿਹੜਾ ਸਮਝ ਲੈਣਾ ਕਰ। ਇੰਨੇ ਉੱਚੇ ਤੇ ਸੁੱਚੇ ਕਿਰਦਾਰ ਦੇ ਮਾਲਕ ਸੀ ਸਰਦਾਰ ਹਰੀ ਸਿੰਘ ਨਲੂਆ। ਜਦੋਂ ਕੁਝ ਲੋਕਾਂ ਨੇ ਆਣ ਕੇ ਕਿਹਾ ਕਿ ਅਫਗਾਨ ਸਾਡੀ ਬੱਚੀ ਨੂੰ ਉਠਾ ਕੇ ਲੈ ਗਏ ਹੈ, ਸਰਦਾਰ ਹਰੀ ਸਿੰਘ ਨਲੂਆ ਪੁੱਛਦੇ ਆ ਕਿ ਅਫਗਾਨ ਕਿੰਨੇ ਸੀ? ਕਹਿਣ ਲੱਗੇ 4 ਤੋਂ 5 ਜਾਣੇ ਸੀ।
ਸਰਦਾਰ ਹਰੀ ਸਿੰਘ ਨਲੂਆ ਕਹਿਣ ਲੱਗੇ, ਤੁਸੀਂ ਕਿੰਨੇ ਜਾਣੇ ਸੀ? ਕਹਿਣ ਲੱਗੇ, ਅਸੀਂ 40 ਤੋਂ 50 ਬੰਦੇ ਸੀ। ਤਾਂ ਉਸ ਵੇਲੇ ਦੇ ਨਾਲ ਮੁਸਕਰਾ ਕੇ ਸਰਦਾਰ ਹਰੀ ਸਿੰਘ ਨਲੂਆ ਕਹਿੰਦੇ ਐ, ਜੇ 4 ਜਣੇ ਤੁਹਾਡੇ 50 ਬੰਦਿਆਂ ਕੋਲੋਂ ਤੁਹਾਡੀ ਬੱਚੀ ਨੂੰ ਚੁੱਕ ਕੇ ਲੈ ਗਏ, ਫਿਰ ਤੁਹਾਡਾ ਇਹੀ ਹਾਲ ਹੋਵੇਗਾ, ਹੋਰ ਕੀ ਹੋਵੇਗਾ? ਫਿਰ ਸਰਦਾਰ ਹਰੀ ਸਿੰਘ ਨਲੂਏ ਨੇ ਉਹਨਾਂ ਅਫਗਾਨਾਂ ਦੇ ਉੱਪਰ ਹਮਲਾ ਕੀਤਾ ਤੇ ਉਸ ਬੱਚੀ ਨੂੰ ਜਿਹੜਾ ਛੁਡਾ ਕੇ ਲੈ ਕੇ ਆਂਦਾ, ਜਿਹਦਾ ਅਜੇ ਵਿਆਹ ਹੋਇਆ ਸੀ ਤੇ ਡੋਲੀ ਦੇ ਵਿੱਚ ਬੈਠ ਕੇ ਆਪਣੇ ਘਰ ਜਾ ਰਹੀ ਸੀ। ਜਦੋਂ ਹੁਣ ਸਰਦਾਰ ਹਰੀ ਸਿੰਘ ਨਲੂਆ ਉਸ ਬੱਚੀ ਨੂੰ ਤੋਰਨ ਲੱਗੇ ਤਾਂ ਉਸ ਬੱਚੀ ਨੇ ਕਿਹਾ ਕਿ ਮੈਂ ਇਹਨਾਂ ਦੇ ਨਾਲ ਨਹੀਂ ਜਾਣਾ, ਕਿਉਂਕਿ ਜਿਹੜੇ ਪਹਿਲਾਂ ਨਹੀਂ ਮੇਰੀ ਇੱਜ਼ਤ ਦੀ ਰਾਖੀ ਕਰ ਸਕੇ, ਹੁਣ ਇਹਨਾਂ ਮੇਰੀ ਰਾਖੀ ਕੀ ਕਰਨੀ ਹੈ? ਇਸ ਕਰਕੇ ਮੈਂ ਤੁਹਾਡੀ ਸ਼ਰਨ ਵਿੱਚ ਆਈ ਹਾਂ, ਮੈਨੂੰ ਇੱਥੇ ਰੱਖ ਲੈਣਾ ਕਰੋ। ਤਾਂ ਫਿਰ ਉਹ ਖਾਲਸੇ ਦੀ ਸ਼ਰਨ ਵਿੱਚ ਆਉਣ ਕਰਕੇ ਉਹਦਾ ਨਾਂ ਪੈ ਜਾਂਦਾ ਹੈ ਹਰਸ਼ਰਨ ਕੌਰ। ਅੰਮ੍ਰਿਤਪਾਨ ਕਰਕੇ ਉਹ ਬੀਬੀ ਹਰਸ਼ਰਨ ਕੌਰ ਬਣ ਜਾਂਦੀ ਹੈ ਔਰ ਇਹ ਵੀ ਜ਼ਮਰੌਦ ਦੇ ਕਿਲ੍ਹੇ ਦੇ ਵਿੱਚ ਜਿਹੜੀ ਉਸ ਵੇਲੇ ਦੇ ਨਾਲ ਫੌਜੀ ਕਾਰਵਾਈਆਂ ਦੇ ਵਿੱਚ ਸ਼ਾਮਲ ਹੁੰਦੀ ਹੈ। ਇਹਨਾਂ ਦਿਨਾਂ ਦੇ ਦੌਰਾਨ ਸ਼ੇਰੇ ਪੰਜਾਬ Maharaja Ranjit Singh ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸੀ ਔਰ ਕਿਹਾ ਜਾਂਦਾ ਹੈ ਕਿ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਘੱਟ ਤੇ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਸੀ, ਜਿਹਦੇ ਵਿੱਚ ਸ਼ੇਰੇ ਪੰਜਾਬ Maharaja Ranjit Singh ਨੇ ਵੱਡੀ ਗਿਣਤੀ ਵਿੱਚ ਆਪਣੀ ਫੌਜ ਇਕੱਤਰ ਕੀਤੀ ਸੀ ਔਰ ਜਿਹੜੇ ਉਸ ਵੇਲੇ ਦੇ ਨਾਲ ਵੱਡੇ ਵੱਡੇ ਅੰਗਰੇਜ਼ ਅਫਸਰ ਵੀ ਆਏ ਸੀ, ਉਹਨਾਂ ਨੂੰ ਵਿਖਾਉਣ ਦਾ ਯਤਨ ਕੀਤਾ ਕਿ ਖਾਲਸਾ ਰਾਜ ਦੀ ਤਾਕਤ ਕਿੰਨੀ ਹੈ। ਤਾਂ ਉਸ ਵੇਲੇ Maharaja Ranjit Singh ਨੇ ਸਾਰੀਆਂ ਹੀ ਜਿੱਥੇ ਵੀ ਜਿੱਥੇ ਵੀ ਕਿਲ੍ਹੇ ਸੀ, ਉੱਥੇ ਫੌਜਾਂ ਨੂੰ ਕਹਿ ਦਿੱਤਾ ਸੀ ਕਿ 25% ਫੌਜ ਰਹਿ ਜਾਵੇ ਤੇ ਬਾਕੀ 75% ਫੌਜ ਜਿਹੜੀ ਉਹ ਲਾਹੌਰ ਦੇ ਵਿੱਚ ਆ ਜਾਵੇ। ਉਦੋਂ ਜਮਰੌਦ ਤੇ ਪਿਸ਼ਾਵਰ ਦੇ ਵਿੱਚੋਂ ਵੀ ਬਹੁਤ ਸਾਰੀ ਫੌਜ ਜਿਹੜੀ ਸੀ ਉਹ ਲਾਹੌਰ ਦੀ ਧਰਤੀ ਤੇ ਆ ਗਈ ਸੀ। ਤਾਂ ਜਮਰੌਦ ਦੇ ਕਿਲ੍ਹੇ ਦੇ ਅੰਦਰ ਕੇਵਲ 800 ਸਿੱਖ ਸਨ, ਜਿਨ੍ਹਾਂ ਦੇ ਜਥੇਦਾਰ ਜਥੇਦਾਰ ਮਹਾਂ ਸਿੰਘ ਸੀ ਔਰ sardar Hari Singh nalwa ਜਿਹੜੇ ਸਨ ਉਹ ਮਿਆਦੀ ਬੁਖਾਰ, ਭਾਵ ਜਿਹਨੂੰ ਟਾਈਫਾਇਡ ਕਹਿੰਦੇ, ਇਹਦੇ ਕਰਕੇ ਬਿਮਾਰ ਹੋਏ ਪਿਸ਼ਾਵਰ ਦੇ ਕਿਲ੍ਹੇ ਵਿੱਚ ਬੈਠੇ ਹੋਏ ਸਨ। ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਦੂਜੇ ਪਾਸੇ ਕਾਬਲ ਦੇ ਜਿਹੜਾ ਬਾਦਸ਼ਾਹ ਸੀ ਦੋਸਤ ਮੁਹੰਮਦ ਖਾਂ, ਉਹਨੂੰ ਕਿਸੇ ਨੇ ਖਬਰ ਦੇ ਦਿੱਤੀ ਕਿ ਇਸ ਵੇਲੇ ਜਮਰੌਦ ਦੇ ਵਿੱਚ ਫੌਜ ਬਹੁਤ ਘੱਟ ਹੈ, ਤੂੰ ਹਮਲਾ ਕਰਕੇ ਜਮਰੌਦ ਨੂੰ ਜਿੱਤ ਲੈਣਾ ਕਰ। ਦੋਸਤ ਮੁਹੰਮਦ ਖਾਨ ਨੇ ਆਪਣੇ 5 ਪੁੱਤਰਾਂ ਨੂੰ ਮੌਤ ਦਾ ਗਾਨਾ ਬੰਨ੍ਹ ਕੇ ਜਮਰੌਦ ਦਾ ਕਿਲ੍ਹਾ ਜਿੱਤਣ ਵਾਸਤੇ ਭੇਜਿਆ ਔਰ ਦੋਸਤ ਮੁਹੰਮਦ ਖਾਨ ਆਪ ਕਈ ਵਾਰ ਪਹਿਲਾਂ ਸਰਦਾਰ ਹਰੀ ਸਿੰਘ ਨਲੂਏ ਦੇ ਕੋਲੋਂ ਹਾਰ ਖਾ ਚੁੱਕਾ ਸੀ। 28 ਅਪ੍ਰੈਲ 1837 ਈਸਵੀ ਨੂੰ ਉਸ ਵੇਲੇ ਦੇ ਨਾਲ ਇਹ ਅਫਗਾਨੀ ਫੌਜਾਂ ਨੇ ਆਣ ਕੇ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਸਰਦਾਰ ਮਹਾਂ ਸਿੰਘ ਤੇ ਜਿਹੜੇ ਨਾਲ ਦੇ ਸਿੱਖ ਸਨ, ਉਹਨਾਂ ਨੇ ਅੱਗੋਂ ਜਵਾਬੀ ਕਾਰਵਾਈ ਕੀਤੀ। ਤਾਂ ਜਿਸ ਵੇਲੇ ਦੇ ਨਾਲ ਸਾਰਾ ਦਿਨ ਜੰਗ ਹੁੰਦਾ ਰਿਹਾ, ਤਾਂ 29 ਅਪ੍ਰੈਲ ਰਾਤ ਨੂੰ ਜਦੋਂ ਜੰਗ ਸਮਾਪਤ ਹੁੰਦਾ ਹੈ ਤੇ ਕਿਲ੍ਹੇ ਦੀ ਇੱਕ ਬਾਹੀ ਦੇ ਵਿੱਚ ਵੱਡਾ ਮੰਗੋਰਾ ਪੈ ਜਾਂਦਾ ਹੈ, ਤਾਂ ਬਹੁਤ ਸਾਰੀਆਂ ਫੌਜਾਂ ਵੀ ਜਿਹੜੀਆਂ ਉਹ ਸ਼ਹੀਦ ਹੋ ਜਾਂਦੀਆਂ। ਜਥੇਦਾਰ ਮਹਾਂ ਸਿੰਘ ਨੇ ਆਪਣੀਆਂ ਫੌਜਾਂ ਨੂੰ ਕਿਹਾ ਵੀ ਸਾਡੇ ਕੋਲ ਰਾਤ ਕਰਨ ਵਾਸਤੇ ਦੋ ਕੰਮ ਹੈ। ਪਹਿਲਾ ਕੰਮ ਹੈ ਇਹ ਜਿਹੜਾ ਮੰਗੋਰਾ ਪੈ ਚੁੱਕਾ ਹੈ, ਇਹਨੂੰ ਜਿਹੜਾ ਪੂਰਿਆ ਜਾਵੇ ਤੇ ਦੂਸਰਾ ਰਾਤੋਂ ਰਾਤ ਸਰਦਾਰ ਹਰੀ ਸਿੰਘ ਨਲੂਏ ਨੂੰ ਹਮਲੇ ਦੀ ਖਬਰ ਦਿੱਤੀ ਜਾਵੇ। ਤਾਂ ਉਸ ਵੇਲੇ ਗੁਰੂ ਕੇ ਖਾਲਸੇ ਨੇ ਜਿਹੜਾ ਸੀ ਰੇਤਾ ਦੇ ਮਿੱਟੀ ਦੇ ਬੋਰੇ ਭਰ ਭਰ ਕੇ ਜਿਹੜਾ ਸੀ ਉਹ ਇੱਕ ਮੰਗੋਰਾ ਉਹਨੂੰ ਬੰਦ ਕਰ ਦਿੱਤਾ ਤਾਂ ਦੂਜੇ ਪਾਸੇ ਹੁਣ ਚਿੱਠੀ ਲੈ ਕੇ ਕੌਣ ਜਾਵੇ? ਤਾਂ ਉਹੀ ਬੀਬੀ ਹਰਸ਼ਰਨ ਕੌਰ ਉੱਠ ਕੇ ਖੜੀ ਹੁੰਦੀ ਹੈ ਕਿ ਖਾਲਸੇ ਦਾ ਕਰਜ਼ ਹੈ ਮੇਰੇ ਸਿਰ ਦੇ ਉੱਪਰ, ਮੈਂ ਇਹ ਕਰਜ਼ ਲਾਹੁਣਾ ਚਾਹੁੰਦੀ ਹਾਂ, ਇਸ ਕਰਕੇ ਚਿੱਠੀ ਲੈ ਕੇ ਮੈਂ ਜਾਵਾਂਗੀ। ਭਾਵੇਂ ਕਿ ਕੁਝ ਸਿੱਖਾਂ ਨੇ ਰੋਕਣ ਦਾ ਯਤਨ ਵੀ ਕੀਤਾ ਵੀ ਜੇ ਅਫਗਾਨਾਂ ਨੇ ਫੜ ਲਿਆ ਤਾਂ ਤੇਰਾ ਕੀ ਹਾਲ ਕਰਨਗੇ, ਤਾਂ ਉਸ ਵੇਲੇ ਬੀਬੀ ਹਰਸ਼ਰਨ ਕੌਰ ਕਹਿੰਦੀ ਹੈ, ਜਿਸ ਬਾਟੇ ਦੇ ਵਿੱਚੋਂ ਤੁਸੀਂ ਅੰਮ੍ਰਿਤ ਛਕਿਆ ਹੈ, ਉਸੇ ਬਾਟੇ ਦੇ ਵਿੱਚੋਂ ਮੈਂ ਅੰਮ੍ਰਿਤ ਛਕਿਆ ਹੈ, ਇਸ ਕਰਕੇ ਇਹ ਕਾਰਜ ਮੈਂ ਕਰਾਂਗੀ। ਤਾਂ ਉਸ ਵੇਲੇ ਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਜੰਗਲ ਬੀਆਬਾਨ ਦੇ ਰਸਤੇ ਨੂੰ ਤੈਅ ਕਰਕੇ ਰਾਤੋਂ ਰਾਤ ਬੀਬੀ ਹਰਸ਼ਰਨ ਕੌਰ ਜਿਹੜੀ ਹੈ ਜਮਰੌਦ ਤੋਂ ਪਸ਼ਾਵਰ ਆਉਂਦੀ ਹੈ। ਆਣ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਉਹ ਚਿੱਠੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਸਰਦਾਰ ਮਹਾਂ ਸਿੰਘ ਨੇ ਲਿਖਿਆ ਸੀ, ਸਰਦਾਰ ਜੀ, ਜੇ ਸਵੇਰ ਤੱਕ ਸਾਡੇ ਕੋਲ ਸਹਾਇਤਾ ਨਾ ਆਈ ਤਾਂ ਅਸੀਂ ਕਿਲ੍ਹੇ ਤੋਂ ਬਾਹਰ ਨਿਕਲ ਕੇ ਸ਼ਹੀਦ ਹੋ ਜਾਵਾਂਗੇ ਔਰ ਇਸ ਕਿਲ੍ਹੇ ਦੇ ਉੱਪਰ ਅਫਗਾਨਾਂ ਦਾ ਕਬਜ਼ਾ ਹੋ ਜਾਵੇਗਾ। ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਇਹ ਚਿੱਠੀ ਪੜ੍ਹੀ ਤਾਂ ਉਸ ਵੇਲੇ ਦੇ ਨਾਲ ਅੱਖਾਂ ਲਾਲ ਹੋ ਗਈਆਂ। ਤਾਂ ਸੂਰਬੀਰ ਯੋਧਾ ਉੱਠ ਕੇ ਖੜਾ ਹੋਇਆ। ਵੈਦਾਂ ਤੇ ਹਕੀਮਾਂ ਨੇ ਕਿਹਾ ਵੀ ਨਹੀਂ, ਤੁਹਾਨੂੰ ਬੁਖਾਰ ਹੈ, ਤੁਸੀਂ ਕਿਤੇ ਨਹੀਂ ਜਾ ਸਕਦੇ। ਸਰਦਾਰ ਹਰੀ ਸਿੰਘ ਨਲੂਆ ਕਹਿਣ ਲੱਗੇ, ਇੱਥੇ ਮੰਜੇ ਦੇ ਉੱਪਰ ਪੈ ਕੇ ਮਰਨ ਨਾਲੋਂ ਮੈਦਾਨੇ ਜੰਗ ਵਿੱਚ ਮੈਂ ਸ਼ਹੀਦ ਹੋ ਜਾਵਾਂ, ਉਹ ਮੈਂ ਕਿਸੇ ਕੌਮ ਦੇ ਲੇਖੇ ਲੱਗ ਜਾਵਾਂਗਾ। ਤਾਂ ਇੱਥੇ ਵੀ ਤਾਂ ਇੱਕ ਦਿਨ ਪ੍ਰਾਣ ਤਾਂ ਨਿਕਲਣੀ ਹੈ, ਫਿਰ ਜੰਗ ਦੇ ਮੈਦਾਨ ਵਿੱਚ ਕਿਉਂ ਨਾ ਚਲਿਆ ਜਾਵਾਂ। Sardar Hari Singh nalwa ਆਪਣੇ ਨਾਲ ਫੌਜਾਂ ਲੈ ਕੇ ਫਿਰ ਮੰਜ਼ਲਾਂ ਨੂੰ ਤੈਅ ਕਰਦੇ ਹੋਏ 30 ਅਪ੍ਰੈਲ 1837 ਨੂੰ ਮੈਦਾਨੇ ਜੰਗ ਵਿੱਚ ਪਹੁੰਚ ਜਾਂਦੇ ਹੈ। ਆਪਣੀ ਫੌਜ ਨੂੰ ਤਿੰਨ ਹਿੱਸਿਆਂ ਵਿੱਚ ਵੰਡਦੇ ਹੈ। ਇੱਕ ਫੌਜ ਦੀ ਟੁਕੜੀ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਹੈ, ਦੂਸਰੀ ਫੌਜ ਦੀ ਟੁਕੜੀ ਜਿਹੜੀ ਹੈ ਉਹ ਸਰਦਾਰ ਨਿਧਾਨ ਸਿੰਘ ਪੰਜ ਹੱਥਾਂ ਦੇ ਕੋਲ ਹੈ, ਤੀਸਰੀ ਜਿਹੜੀ ਸਰਦਾਰ ਅਮਰ ਸਿੰਘ ਦੇ ਕੋਲ ਹੈ। ਬਾਹਰੋਂ ਸਰਦਾਰ ਹਰੀ ਸਿੰਘ ਨਲੂਏ ਦੀ ਫੌਜਾਂ ਨੇ ਜਿਹੜਾ ਹਮਲਾ ਕੀਤਾ, ਅੰਦਰੋਂ ਸਰਦਾਰ ਮਹਾਂ ਸਿੰਘ ਦੀ ਫੌਜ ਨੇ ਹਮਲਾ ਕੀਤਾ। ਤੇ ਜਦੋਂ ਅਫਗਾਨ ਫੌਜਾਂ ਨੂੰ ਪਤਾ ਲੱਗਾ ਕਿ ਸਰਦਾਰ ਹਰੀ ਸਿੰਘ ਨਲੂਆ ਆ ਗਏ ਹੈ, ਉਹਨਾਂ ਦੇ ਪੈਰ ਉਖੜਨੇ ਸ਼ੁਰੂ ਹੋ ਜਾਂਦੇ ਹੈ। ਖਾਲਸੇ ਦੀ ਤੇਗ ਇੰਨੀ ਤੇਜ਼ੀ ਨਾਲ ਚੱਲਦੀ ਹੈ ਕਿ ਅਫਗਾਨ ਜਿਹੜੇ ਹੈ ਉਹਨਾਂ ਨੂੰ ਭੱਜਦਿਆਂ ਰਾਹ ਨਹੀਂ ਲੱਭਦਾ। ਅਫਗਾਨ ਫੌਜਾਂ ਜੰਗ ਦਾ ਮੈਦਾਨ ਛੱਡ ਕੇ ਦੌੜ ਜਾਂਦੀਆਂ, ਤਾਂ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਉਹਨਾਂ ਅਫਗਾਨ ਫੌਜਾਂ ਦਾ ਪਿੱਛਾ ਕਰਨ ਵਾਸਤੇ ਮਗਰ ਦੌੜ ਪੈਂਦੇ ਹੈ। ਸਰਦਾਰ ਹਰੀ ਸਿੰਘ ਨਲੂਆ ਜਾਣਦੇ ਹੈ ਕਿ ਭੱਜੀ ਜਾਂਦੀ ਫੌਜ ਦੇ ਉੱਪਰ ਕਦੇ ਪਿੱਛਾ ਨਹੀਂ ਕਰੀਦਾ, ਪਰ ਫਿਰ ਵੀ ਸਰਦਾਰ ਨਿਧਾਨ ਸਿੰਘ ਦੀ ਸਹਾਇਤਾ ਕਰਨ ਵਾਸਤੇ ਸਰਦਾਰ ਹਰੀ ਸਿੰਘ ਨਲੂਆ ਜਦੋਂ ਮਗਰ ਮਗਰ ਆਪਣੇ ਘੋੜੇ ਨੂੰ ਲੈ ਕੇ ਜਾਂਦੇ ਆ, ਤਾਂ ਅੱਗੇ ਇੱਕ ਗੁਫਾ ਦੇ ਵਿੱਚ ਦੋ ਅਫਗਾਨ ਜਿਹੜੇ ਆ ਉਹ ਲੁਕੇ ਹੋਏ ਸਨ। ਉਹਨਾਂ ਨੇ ਉਸ ਵੇਲੇ ਦੇ ਨਾਲ ਸਰਦਾਰ ਹਰੀ ਸਿੰਘ ਨਲੂਏ ਦੇ ਉੱਪਰ ਗੋਲੀਆਂ ਚਲਾਈਆਂ। ਦੋ ਗੋਲੀਆਂ ਸਰਦਾਰ ਦੀ ਛਾਤੀ ਦੇ ਵਿੱਚ ਆਣ ਕੇ ਲੱਗ ਜਾਂਦੀਆਂ। ਉਸੇ ਵੇਲੇ ਸਰਦਾਰ ਨੇ ਆਪਣੇ ਘੋੜੇ ਨੂੰ ਵਾਪਸ ਮੋੜਿਆ। ਕਿਲ੍ਹੇ ਵਾਲੇ ਪਾਸੇ ਨੂੰ ਜਦੋਂ ਲੈ ਕੇ ਆ ਰਹੇ ਸੀ ਤਾਂ ਕਿਲ੍ਹੇ ਦੇ ਵਿੱਚ ਆਉਂਦਿਆਂ ਨੂੰ ਜਿੱਤ ਦੇ ਨਗਾਰੇ ਵਜਾਏ ਜਾ ਰਹੇ ਸੀ, ਜਿੱਤ ਦੀ ਖੁਸ਼ੀ ਮਨਾਈ ਜਾ ਰਹੀ ਸੀ। ਤਾਂ ਜਦੋਂ ਸਰਦਾਰ ਦਾ ਇਹ ਹਾਲ ਵੇਖਿਆ, ਉਹ ਖੁਸ਼ੀ ਗਮੀ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਸਰਦਾਰ ਮਹਾਂ ਸਿੰਘ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਕਹਿ ਦਿੱਤਾ ਕਿ ਮਹਾਂ ਸਿੰਘ, ਸ਼ਹੀਦ ਹੋਣ ਦਾ ਸਮਾਂ ਆ ਗਿਆ ਹੈ, ਤਾਂ ਹੁਣ ਜਿੰਨਾ ਚਿਰ ਲਾਹੌਰ ਤੋਂ ਗਈ ਹੋਈ ਫੌਜ ਵਾਪਸ ਨਹੀਂ ਆ ਜਾਂਦੀ, ਓਨਾ ਚਿਰ ਮੇਰੀ ਇਹ ਸ਼ਹੀਦੀ ਦੀ ਖਬਰ ਬਾਹਰ ਨਹੀਂ ਨਿਕਲਣੀ ਚਾਹੀਦੀ।
ਉਸੇ ਵੇਲੇ ਦੇ ਨਾਲ ਸਰਦਾਰ ਮਹਾਂ ਸਿੰਘ ਹੁਣਾਂ ਨੇ ਦੁਬਾਰਾ ਫਿਰ ਚਿੱਠੀ ਜਿਹੜੀ ਹੈ ਉਹ ਲਾਹੌਰ ਦਰਬਾਰ ਨੂੰ ਲਿਖੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਚਿੱਠੀਆਂ ਜਿਹੜੀਆਂ ਉਹ ਲਿਖੀਆਂ ਜਾ ਚੁੱਕੀਆਂ ਸੀ। ਸਰਦਾਰ ਹਰੀ ਸਿੰਘ ਨਲੂਏ ਨੇ ਵੀ ਲਿਖੀਆਂ ਸੀ ਕਿ ਜੇਕਰ ਵਿਆਹ ਸੰਪੂਰਨ ਹੋ ਗਿਆ ਹੋਵੇ ਤਾਂ ਫੌਜ ਜਿਹੜੀ ਵਾਪਸ ਭੇਜ ਦਿੱਤੀ ਜਾਏ। ਪਰ ਇਹ ਸਾਰੀਆਂ ਚਿੱਠੀਆਂ ਧਿਆਨ ਚੰਦ ਡੋਗਰੇ ਦੇ ਕੋਲ ਗਈਆਂ ਤਾਂ ਧਿਆਨ ਚੰਦ ਡੋਗਰੇ ਨੇ ਕੋਈ ਵੀ ਚਿੱਠੀ ਅੱਗੇ ਸ਼ੇਰੇ ਪੰਜਾਬ Maharaja Ranjit Singh ਨੂੰ ਨਹੀਂ ਸੀ ਦਿੱਤੀ। ਇਹਨਾਂ ਡੋਗਰਿਆਂ ਨੇ ਜਿਹੜਾ ਸੀ ਖਾਲਸਾ ਰਾਜ ਜਿਹੜਾ ਉਹ ਖਤਮ ਕਰਵਾ ਦਿੱਤਾ ਸੀ। ਤਾਂ ਫਿਰ ਜਿਸ ਵੇਲੇ ਦੇ ਨਾਲ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਦੀ ਚਿੱਠੀ ਜਿਹੜੀ ਹੈ ਸ਼ੇਰੇ ਪੰਜਾਬ Maharaja Ranjit Singh ਨੂੰ ਸਿੱਧੀ ਆਣ ਕੇ ਸਿੱਖ ਨੇ ਦਿੱਤੀ, ਤਾਂ ਅੰਮ੍ਰਿਤ ਵੇਲੇ ਦਾ ਸਮਾਂ ਸੀ। Maharaja Ranjit Singh ਜਿਹੜੇ ਸਨ ਉਹ ਜਦੋਂ ਬਾਹਰ ਟਹਿਲਦੇ ਪਏ ਸੀ ਤਾਂ ਸਿੱਖ ਨੇ ਆਣ ਕੇ ਸਿੱਧੀ ਚਿੱਠੀ ਜਦੋਂ Maharaja Ranjit Singh ਨੂੰ ਦਿੱਤੀ ਤਾਂ ਉਸ ਵੇਲੇ ਚਿੱਠੀ ਪੜ੍ਹੀ। ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹੀਦੀ ਦੀ ਖਬਰ ਪੜ੍ਹ ਕੇ Maharaja Ranjit Singh ਧਾਹਾਂ ਮਾਰ ਕੇ ਰੋਣ ਲੱਗੇ। ਇਹ ਪਹਿਲੀ ਵਾਰ ਹੋਇਆ ਕਿ ਸ਼ੇਰੇ ਪੰਜਾਬ Maharaja Ranjit Singh ਦੀ ਅੱਖ ਦੇ ਵਿੱਚੋਂ ਹੰਝੂ ਡਿੱਗਿਆ ਹੋਵੇ ਤੇ ਉਹ ਵੀ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਦੇ ਕਰਕੇ। ਤਾਂ ਉਸੇ ਵੇਲੇ ਦੇ ਨਾਲ ਆਪਣੀ ਫੌਜ ਲੈ ਕੇ ਜਿਹੜਾ ਵਾ ਉਹ ਜਮਰੌਦ ਵਾਲੇ ਪਾਸੇ ਨੂੰ ਤੁਰ ਪੈਂਦੇ ਆ। ਤਾਂ ਫਿਰ ਜਦੋਂ ਜਮਰੌਦ ਦੇ ਵਿੱਚ ਸਿੱਖ ਫੌਜਾਂ ਜਾਂਦੀਆਂ ਤਾਂ ਫਿਰ ਜਾ ਕੇ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਦੀ ਖਬਰ ਜਿਹੜੀ ਉਹ ਬਾਹਰ ਕੱਢੀ ਜਾਂਦੀ ਹੈ। ਫਿਰ ਸਰਦਾਰ ਦਾ ਉੱਥੇ ਸੰਸਕਾਰ ਕੀਤਾ ਜਾਂਦਾ ਹੈ ਤੇ ਸੰਸਕਾਰ ਤੋਂ ਬਾਅਦ ਉੱਥੇ ਉਹਦੀ ਯਾਦਗਾਰ ਸਥਾਪਿਤ ਕੀਤੀ ਜਾਂਦੀ ਹੈ। ਸਰਦਾਰ ਹਰੀ ਸਿੰਘ ਨਲੂਆ ਐਸਾ ਸਿੱਖ ਜਰਨੈਲ ਹੈ ਜਿਹਨੇ ਤੇਗ ਦੇ ਨਾਲ ਵੀ ਆਪਣੀ ਧਾਂਗ ਜਿਹੜੀ ਕਾਇਮ ਕੀਤੀ, ਜਿਹੜਾ ਬੋਲਚਾਲ ਦੇ ਕਰਕੇ ਵੀ ਸਭ ਤੋਂ ਸੁਘੜ ਤੇ ਸਿਆਣਾ ਸੀ ਔਰ ਜਿਹਨੇ ਗੁਰੂ ਘਰ ਦੇ ਵਾਸਤੇ ਬਹੁਤ ਜ਼ਿਆਦੀਆਂ ਸੇਵਾਵਾਂ ਵੀ ਕੀਤੀਆਂ। ਚਾਹੇ ਗੁਰਦੁਆਰਾ ਪੰਜਾ ਸਾਹਿਬ ਦੀ ਗੱਲ ਹੋਵੇ, ਉਹ ਵੀ ਸਰਦਾਰ ਹਰੀ ਸਿੰਘ ਨਲੂਏ ਨੇ ਤਿਆਰ ਕਰਵਾਇਆ ਸੀ ਔਰ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜਾ ਗੁੰਬਦ ਬਣਿਆ ਉਹ ਵੀ ਸਰਦਾਰ ਹਰੀ ਸਿੰਘ ਨਲੂਏ ਨੇ ਤਿਆਰ ਕਰਵਾਇਆ ਸੀ। ਉਹਦੇ ਉੱਪਰ ਸੋਨਾ ਵੀ ਜਿਹੜਾ ਸੀ ਉਹ ਸਰਦਾਰ ਹਰੀ ਸਿੰਘ ਨਲੂਏ ਨੇ ਲਵਾਇਆ ਸੀ। ਔਰ ਕਿਹਾ ਜਾਂਦਾ ਹੈ ਕਿ ਸਰਦਾਰ ਹਰੀ ਸਿੰਘ ਨਲੂਏ ਦੇ ਮਨ ਦਾ ਖਿਆਲ ਸੀ ਜਿਵੇਂ ਦਰਬਾਰ ਸਾਹਿਬ ਦੇ ਉੱਪਰ ਸੋਨਾ ਲਾ ਕੇ ਸਾਰੇ ਨੂੰ ਸੁਨਹਿਰੀ ਕੀਤਾ ਹੈ, ਇੱਦਾਂ ਹੀ ਜਿਹੜਾ ਵਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਸੁਨਹਿਰੀ ਕਰ ਦਿੱਤਾ ਜਾਏ। ਪਰ ਛੇਤੀ ਹੀ ਸਰਦਾਰ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਇਹ ਕਾਰਜ ਵਿੱਚ ਅਧੂਰਾ ਹੀ ਰਹਿ ਜਾਂਦਾ ਹੈ। ਵਿਸ਼ਵ ਦੇ 10 ਜੇਤੂ ਜਰਨੈਲਾਂ ਦੇ ਵਿੱਚੋਂ ਸਰਦਾਰ ਹਰੀ ਸਿੰਘ ਨਲੂਆ ਪਹਿਲੇ ਨੰਬਰ ਦੇ ਉੱਪਰ ਆਉਣ ਵਾਲਾ ਸਿੱਖ ਜਰਨੈਲ ਹੈ, ਜਿਹਦੇ ਤੋਂ ਅੱਜ ਵੀ ਅਫਗਾਨ ਜਿਹੜੇ ਉਹ ਡਰਦੇ ਐ ਤੇ ਇਸਤਰੀਆਂ ਕਹਿੰਦੀਆਂ ਚੁੱਪ ਸ਼ਾ ਚੁੱਪ ਹਰੀਆ ਰਾਂਗਲੇ, ਭਾਵ ਬੱਚੇ ਚੁੱਪ ਕਰ ਜਾ ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਵੇਗਾ। ਐਸੇ ਸੂਰਬੀਰ ਯੋਧੇ ਜਿਹੜੇ ਸ਼ੇਰਾਂ ਦਾ ਸ਼ਿਕਾਰ ਕਰ ਦੇਣ ਵਾਲੇ ਔਰ ਸੁਘੜ ਤੇ ਸਿਆਣੇ, ਆਪਾਂ ਸਾਰਿਆਂ ਨੂੰ ਉਹਨਾਂ ਦੇ ਦਰਸਾਏ ਰਸਤੇ ਤੇ ਚੱਲਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।